ਮੰਗਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸੋਭਾ ਕਿਆ ਗਨੀ, ਜੇ ਸਾਹਿਬ ਮੇਲੜੀ। ਅੱਜ ਮੱਘਰ ਦੀ ਸੰਗਰਾਂਦ ਦਾ ਦਿਨ ਹੈ। ਬੜਾ ਪਿਆਰਾ ਸ਼ਬਦ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਦੇ ਨੇ। ਭਾਈ, ਇਹ ਮੱਘਰ ਦਾ ਮਹੀਨਾ ਆ ਗਿਆ ਹੈ। ਮੰਗਰ ਮਾਹੇ ਸੁਹੰਦੀਆਂ, ਉਹ ਰੂਹਾਂ, ਉਹ ਗੁਰਮੁਖੋ ਧੰਨਤਾ ਦੇ ਯੋਗ ਨੇ, ਜਿਹੜੀਆਂ ਰੂਹਾਂ ਬੰਦਗੀ ਕਰਦੀਆਂ ਨੇ। ਮੰਗਰ ਮਾਹੇ ਸੁਹੰਦੀਆਂ, ਉਹ ਰੂਹਾਂ ਬਹੁਤ ਫੱਬਦੀਆਂ ਨੇ, ਸੋਹਣੀਆਂ ਲੱਗਦੀਆਂ ਨੇ। ਕਿਹੜੀਆਂ ਰੂਹਾਂ? ਹਰ ਪਿਰ ਸੰਗ ਬੈਠੜੀਆਂ, ਜਿਹੜੀਆਂ ਰੂਹਾਂ ਮਾਲਕ ਦੇ ਕੋਲ ਬਹਿ ਗਈਆਂ। ਮਹਾਰਾਜ ਕਹਿੰਦੇ, ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਭਾਈ, ਉਹਨਾਂ ਦੀ ਸੋਭਾ ਕੀ ਕਰੀਏ, ਜਿਨ੍ਹਾਂ ਨੂੰ ਰੱਬ ਨੇ ਆਪਣੇ ਵਿੱਚ ਮਿਲਾ ਲਿਆ, ਜਿਨ੍ਹਾਂ ਨੂੰ ਰੱਬ ਨੇ ਆਪਣੇ ਪਿਆਰ ਦੀ ਦਾਤ ਬਖਸ਼ ਦਿੱਤੀ, ਜਿਨ੍ਹਾਂ ਰੂਹਾਂ ਨੂੰ ਪ੍ਰਮਾਤਮਾ ਨੇ ਨਾਮ ਦੀ ਦਾਤ ਝੋਲੀ 'ਚ ਪਾ ਦਿੱਤੀ ਤੇ ਜਿਨ੍ਹਾਂ ਰੂਹਾਂ ਨੇ ਰੱਬ ਦਾ ਨਾਮ ਜਪ ਕੇ ਆਪਣਾ ਜੀਵਨ ਸਵਾਰ ਲਿਆ। ਮਹਾਰਾਜ ਕਹਿੰਦੇ, ਉਹਨਾਂ ਰੂਹਾਂ ਤੋਂ ਸਦਕੇ ਜਾਈਏ, ਉਹਨਾਂ ਰੂਹਾਂ ਤੋਂ ਵਾਰਨੇ ਜਾਈਏ। ਭਲਿਓ, ਜਿੰਨੇ ਬੈਠੇ ਹੋ ਨਾ, ਅੱਜ ਮੱਘਰ ਦਾ ਮਹੀਨਾ ਆ ਗਿਆ ਹੈ। ਬਾਣੀ 'ਚ ਮੰਗਰ ਸ਼ਬਦ ਲਿਖਿਆ ਹੈ, ਮੰਗਰ, ਮੱਘਰ ਦਾ ਮਹੀਨਾ ਆ ਗਿਆ ਹੈ। ਤੇ ਪਿਆਰ ਵਾਲਿਓ, ਆਪਣੀ ਸ਼ੁਰੂਆਤ ਕਰ ਲਓ। ਬਾਬੇ ਨਾਨਕ ਦਾ ਦਰ ਬੜਾ ਵੱਡਾ ਹੈ, ਸਾਡੇ ਸਤਿਗੁਰੂ ਦਾ ਦਰ ਬੜਾ ਵੱਡਾ ਜੇ। ਆਪਣੇ ਜੀਵਨ ਵਿੱਚ ਆਪਣੀ ਰੂਟੀਨ ਬਣਾ ਲਓ, ਅੰਮ੍ਰਿਤ ਵੇਲੇ ਜਾਗਣਾ ਹੈ, ਮੰਜੇ ਤੋਂ ਪੈਰ ਥੱਲੇ ਨਹੀਂ ਪਹਿਲਾਂ ਉਤਾਰਨਾ ਜਿੰਨੀ ਦੇਰ ਤੱਕ ਮੂਲ ਮੰਤਰ ਦਾ ਪਾਠ ਨਹੀਂ ਕੀਤਾ। ਆਖੋ ਸਤਨਾਮ।
ਵਾਹਿਗੁਰੂ।
ਜਿੰਨੀ ਦੇਰ ਤੱਕ ਗੁਰ ਮੰਤਰ ਨਹੀਂ ਜਪਿਆ, ਉਨੀ ਦੇਰ ਤੱਕ ਭੁੰਜੇ ਪੈਰ ਨਹੀਂ ਲਾਹੁਣਾ। ਚੌਂਕੜਾ ਮਾਰ ਕੇ ਬੈਠ ਜਾਣਾ ਹੈ, ਉਸ ਰੱਬ ਨੂੰ ਯਾਦ ਕਰਨਾ ਹੈ। ਇਹ ਰੂਟੀਨ ਬਣਾ ਲਓ।